ਇਹ ਜੀ ਪੰਜਾਬ ਸਰਕਾਰ ਦੁਆਰਾ ਸਾਡੇ ਸੀਨੀਅਰ ਅਫਸਰਾਂ ਦੀ ਅਨਡਾਇਰੈਕਸ਼ਨ ਮੁਤਾਬਕ ਯੁੱਧ ਨਸ਼ਿਆਂ ਵਿਰੁੱਧ ਜੋ ਮੈਂ ਹਮ ਚੱਲਦੀ ਆ ਉਹਦੀ ਲੜੀ ਸਾਡੇ ਚੌਕੀ ਇੰਚਾਰਜ ترਸੀਮ ਸਿੰਘ ਨਵਾਪਿੰਡ ਨੇ ਨਾਕਾਬੰਦੀ ਕੀਤੀ ਸੀ ਇਹਨਾਂ ਕੋਲੋਂ ਅ ਇਨਫੋਰਮੇਸ਼ਨ ਮਿਲੀ ਵੀ ਚਾਰ ਨੌਜਵਾਨ ਨੇ ਜਿਹੜੇ ਲਟਾਕੂਆ ਚੋਰੀਆਂ ਕਰਦੇ ਆ ਤੇ ਉਹ ਚੀਜ਼ਾਂ ਵੇਚ ਕੇ ਤੇ ਲੋਕਾਂ ਨੂੰ ਨਸ਼ੇ ਵਗੈਰਾ ਵੀ ਇਹ ਸਪਲਾਈ ਦਾ ਕਰਦੇ ਆ ਜੀ ਇਹਨਾਂ ਨੂੰ ਕਾਬੂ ਕੀਤਾ ਜਿਹੜੇ ਚਾਰ ਆਦਮੀ ਨੇ ਚਰਮਨ ਸਿੰਘ ਝਿਮਾ ਅਰਸ਼ਦੀਪ ਲੁੰਬੀਤ ਹਰਪ੍ਰੀਤ ਹੈਪੀ ਇਹ ਨਵੇਂ ਪਿੰਡ ਦੇ ਨੇ ਚੌਥਾ ਹੈਗਾ ਸਰਬਜੀਤ ਸਿੰਘ ਰੌਣਕੀ ਇਨਜਾਮਪੁਰ ਦਾ ਚਾਰਾਂ ਕੋਹੋਂ ਥੋੜੇ ਦਿਨ ਪਹਿਲਾਂ ਇਹਨਾਂ ਨੇ ਚੋਰੀ ਕੀਤੀ ਸੀ ਕਿਸ ਫਾਰਮ ਹਾਊਸ ਦੇ ਵਿੱਚ ਬਿਕਰਮਜੀਤ ਸਿੰਘ ਦਾ ਫਾਰਮ ਹਾਊਸ ਸੀ ਜੀ ਉਥੇ ਚੋਰੀ ਕੀਤੀ ਸੀ ਇੱਕ ਇਹਨਾਂ ਨੇ ਛੜਕ ਤੋਂ ਮੋਟਰਸਾਈਕਲ ਚੋਰੀ ਕੀਤਾ ਸੀਗਾ ਜੀ ਇਹ ਇਹਨਾਂ ਕੋਲ ਇੱਕ ਮੋਟਰਸਾਈਕਲ ਸਪਲੰਡਰ ਤੇ ਇੱਕ LED ਪੱਖਾ ਗੈਸ ਸਿਲੰਡਰ ਵਗੈਰਾ ਸਮਾਨ ਕਰ ਲੂ ਬਰਾਮਦ ਹੋਇਆ ਗ੍ਰਫਤਾਰੀ ਇਹਨਾਂ ਦੀ ਕਰ ਲਈ ਗਈ ਹੈ ਜੀ ਮੁਕਦਮਾ ਦਰਜ ਜਿਸ ਚ ਕੀਤਾ ਇਹਨਾਂ ਦਾ ਰਿਮਾਨਡ ਲੈ ਕੇ ਕਿਹੜੇ ਕਿਹੜੇ ਇਹਨਾਂ ਦੇ ਸਾਥੀ ਨੇ ਜਿਹਦੇ ਕਿਸੇ ਨਾਲ ਇਹ ਹੋਰ ਇਹਨਾਂ ਚੀਅ ਚੋਰੀਆਂ ਕੀਤੀਆਂ ਉਹ ਸਖਤੀ ਨਾਲ ਪੁਸ਼ਕਿਸ਼ ਕੀਤੀ ਜਾਊਗੀ ਪ੍ਰੋਫੈਸ਼ਨਲ ਚੋਰ ਆ ਕਿ ਉਹ ਨਵੇਂ ਇਹ ਹਾਜੀ ਕਾਬੂ ਆਏ ਨੇ ਜੀ ਇਹ ਛੋਟੀਆਂ ਛੋਟੇ ਇਹਨਾਂ ਇਹਨਾਂ ਦੀ ਸ਼ੋਰ ਤਾਂ ਪਤਲਾ ਕਿ ਵੀ ਚੋਰੀਆਂ ਕਰਨ ਦੇ ਆਦੀ ਸੀ ਛੋਟੀਆਂ ਮੋਡੀਆਂ ਚੋਰੀਆਂ ਪਰ ਹੁਣ ਕਾਬੂ ਆ ਗਏ ਨੇ ਜੀ ਹੁਣ ਇਹਨਾਂ ਕੋਈ ਸਖਤੀ ਨਾਲ ਪੁਸ਼ਕਿਸ਼ ਕਰਕੇ ਤੇ ਹੋਰ ਚੋਰੀਆਂ ਬਰਬਾਦ ਹਾਂਜੀ ਇਹ ਨਸ਼ੇ ਸੇਵਨ ਵੀ ਕਰਦੇ ਨੇ ਔਰ ਜਿਹੜੇ ਪੈਸੇ ਕਮਾਉਂਦੇ ਉਹਨਾਂ ਨੂੰ ਇਸੇ ਲਈ ਮਿਸਯੂਜ਼ ਕਰਦੇ ਆ ਜੀ ਕੋਈ ਨਾ ਵਪਾਰ ਵਾਲਾ ਅਧਿਕਾਰ ਵਾਲਾ ਕੋਈ ਨਹੀਂ ਕਿਰਚ ਬਰਾਮਦ ਹੋਈ ਇਹਨਾਂ ਕੋਲੋਂ ਤੇ ਬਾਕੀ ਇਹ ਚੋਰੀ ਦਾ ਸਾਰਾ ਸਮਾਨ ਬਰਾਮਦ ਕਰ ਲਿਆ ਗਿਆ ਕੀ ਕਾਰਵਾਈ ਕਰਨੀ ਕਰਦੇ ਪਰਚਾ ਦਰਜ ਕਰ ਦਿੱਤਾ ਇਹਨਾਂ ਦੇ ਤੇ